ਚਮਕੀਲੇ ਨਾਲੋਂ ਬਹੁਤਾ ਲੱਚਰ ਹੈ ਗਾਇਕਾਂ ਨੇ ਗਾਇਆ, ਪਰ ਲੱਚਰਤਾ ਦਾ ਠੱਪਾ ਬਾਈ ਚਮਕੀਲੇ ਉੱਤੇ ਲਾਇਆ। ਤਵੇ ਪੁਰਾਣੇ ਸੁਣ ਕੇ ਦੇਖੋ, ਕੰਨਾਂ ਨੂੰ ਹੱਥ ਲਾ ਕੇ ਕਹੋਗੇ ਨਾ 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 ਬਾਬਾ, ਮੇਰੀ ਪਾਟੀ ਹੋਈ ਟਿਊਬ ਨੂੰ ਪੈਂਚਰ ਲਾ ਬਾਬਾ। ਜੇ ਚਮਕੀਲੇ ਨੇ ਗਰਮ ਹੈ ਗਾਇਆ, ਫਿਰ ਕੇਦੀਪ ਨੇ ਕਿਹੜਾ ਠੰਡਾ ਗਾਇਆ? ਤਵੇ ਪੁਰਾਣੇ ਸੁਣ ਕੇ ਦੇਖੋ, ਉਹਨੇ ਕਿਹੜਾ ਪੰਜਾਬੀ ਗਾ ਕੇ ਕਿਹੜੀ ਖੱਟੀ ਖੱਟ ਲਈ, ਲੋਕੀ ਕਹਿਣਗੇ ਬੁੜੇ ਨੇ ਰੰਨ ਪੱਟ ਲਈ। ਫਿਰ ਮਾਣਕ ਨੇ ਕੀ ਠੰਡਾ ਗਾਇਆ? ਤਵੇ ਪੁਰਾਣੇ ਸੁਣ ਕੇ ਦੇਖੋ, ਐਦਾਂ ਲੱਗੂ ਜਿਵੇਂ ਖਾ ਲਈ ਜ਼ਹਿਰ ਦੀ ਪੁੜੀ, ਕਹਿੰਦੀ ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ। ਫਿਰ ਹਰਚਰਨ ਗਰੇਵਾਲ ਨੇ ਕਿੰਨਾ ਕੁ ਠੰਡਾ ਗਾਇਆ? ਤਵੇ ਪੁਰਾਣੇ ਸੁਣ ਕੇ ਵੇਖੋ, ਜੱਟ ਕਣਕ ਭੁਲੇਖੇ ਬੀਜੀ ਜਾਂਦਾ ਜੌਂ, ਗੋਰੀਏ ਆ ਜਾ ਨੀ ਗਏ ਗੁਆਂਢੀ ਸੌਂ। ਜੇ ਚਮਕੀਲੇ ਨੇ ਗਰਮ ਗਾਇਆ, ਫਿਰ ਮੁਹੰਮਦ ਸਦੀਕ ਨੇ ਕੀ ਠੰਡਾ ਗਾਇਆ? ਤਵੇ ਪੁਰਾਣੇ ਸੁਣ ਕੇ ਦੇਖੋ, ਵੱਜਣਗੇ ਸੀਨੇ ਤੀਰ, ਕੁੜਤੀ ਮਲਮਲ ਦੀ ਵਿੱਚ ਭਾਫਾਂ ਛੱਡੇ ਸਰੀਰ। ਜੇ ਚਮਕੀਲੇ ਨੇ ਗਰਮ ਗਾਇਆ, ਫਿਰ ਕਰਨੈਲ ਗਿੱਲ ਨੇ ਕਿੰਨਾ ਕੁ ਠੰਡਾ ਗਾਇਆ? ਤਵੇ ਪੁਰਾਣੇ ਸੁਣ ਕੇ ਦੇਖੋ, ਬੜਾ ਨਸ਼ਾ ਹੁੰਦਾ ਜਵਾਨੀ ਦੇ ਸਰੂਰ ਦਾ, ਨੀ ਮੈਂ ਨੱਢੀਆਂ ਕੁਆਰੀਆਂ ਦੇ ਸੌਕ ਪੂਰਦਾ। ਜੇ ਚਮਕੀਲੇ ਨੇ ਗਰਮ ਗਾਇਆ, ਫਿਰ ਲੱਖੀ ਵਣਜਾਰੇ ਨੇ ਕਿੰਨਾ ਕੁ ਠੰਡਾ ਗਾਇਆ? ਤਵੇ ਪੁਰਾਣੇ ਸੁਣ ਕੇ ਦੇਖੋ, ਹਿੱਕ ਵਿੱਚ ਵੱਜਣ ਬੋਲ ਕਰਾਰੇ, ਵੇ ਨਾਈਆਂ ਦਿਆ ਮੁੰਡਿਆ ਸੀਟੀ ਵੱਜੇ ਚੁਬਾਰੇ। ਜੇ ਚਮਕੀਲੇ ਨੇ ਗਰਮ ਗਾਇਆ, ਫਿਰ ਰਮਲੇ ਨੇ ਕਿਹੜਾ ਠੰਡਾ ਗਾਇਆ? ਤਵੇ ਪੁਰਾਣੇ ਸੁਣ ਕੇ ਦੇਖੋ, ਪਰ ਸੁਣਿਓ ਧਿਆਨ ਨਾਲ ਬਹਿ ਕੇ, ਰੰਨ ਬੋਤਲ ਵਰਗੀ ਚੱਕ ਲੋ ਰੱਬ ਦਾ ਨਾਂ ਲੈ ਕੇ। ਜੇ ਚਮਕੀਲੇ ਨੇ ਗਰਮ ਗਾਇਆ, ਫਿਰ ਯਮਲਾ ਜੱਟ ਜੀ ਨੇ ਵੀ ਐਸਾ ਜਿਹਾ ਕੁਛ ਗਾਇਆ, ਪੁੜੀ ਜ਼ਹਿਰ ਦੀ ਮੂੰਹ ਵਿੱਚ ਪਾ ਲਈ ਆ, ਮੈਂ ਵਿਸਕੀ ਦੀ ਬੋਤਲ ਵਰਗੀ ਪੁੜੀ ਫਸਾ ਲਈ ਆ। ਜੇ ਚਮਕੀਲੇ ਨੇ ਗਰਮ ਗਾਇਆ, ਫਿਰ ਆਪਣੇ ਉਸਤਾਦਾਂ ਦੀ ਸੰਗਤ ਕਰਕੇ ਇਹੋ ਜਿਹਾ ਗਾਇਆ। ਤਵੇ ਪੁਰਾਣੇ ਸੁਣ ਕੇ ਦੇਖੋ, ਕਹਿੰਦਾ ਤੂੰ ਜਿਹੜੀ ਮਰਜ਼ੀ ਜੋ ਚੀਜ਼ ਚਾਹੁੰਦਾ ਉਹ ਲੈ ਬੀਬੀ, ਕੀ ਕਰਨਾ ਚੱਪਣ ਕੱਦੂ ਤੂੰ ਬੈਂਗਣ ਲੈ ਬੀਬੀ। ਨਹੀਂ ਇਸ ਰੰਗਲੀ ਦੁਨੀਆ ਉੱਤੇ ਨਾ ਬਾਈ ਮੁੜ ਚਮਕੀਲਾ ਆਉਣਾ, ਅਮਰਜੋਤ ਚਮਕੀਲੇ ਵਰਗਾ ਕੀ ਕਿਸੇ ਨੇ ਗਾਉਣਾ। ਤਵੇ ਸੁਣ ਕੇ ਪੁਰਾਣੇ ਪਤਾ ਲੱਗਦਾ ਗਾਇਕਾਂ ਦੀ ਸਮਝਦਾਰੀ ਦਾ, ਝੰਡਾ ਜੱਟ ਨੇ ਗਿਆਰਾਂ ਵਜੇ ਗੱਡਤਾ ਆਪਣੀ ਕਬੀਲਦਾਰੀ ਦਾ। ਚਮਕੀਲੇ ਨਾਲੋਂ ਬਹੁਤਾ ਲੱਚਰ ਹੈ ਗਾਇਕਾਂ ਨੇ ਗਾਇਆ, ਪਰ ਚਮਕੀਲੇ ਧਾਰਮਿਕ ਗੀਤਾਂ ਵਿੱਚ ਵੀ ਨਾਂ ਚਮਕਾਇਆ। ਰਾਈਆਂ ਵਾਲੇ ਇੱਟ ਖੂਹ ਦੀ ਚਮਕੀਲਾ ਲਾ ਗਿਆ ਚੁਬਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।